ਤੇ ਹੁਣ ਵੇਖਦੇ ਹਾਂ ਖਬਰਾਂ ਤਫਸੀਲ ਦੇ ਨਾਲ। ਪੰਜਾਬ ਸਰਕਾਰ ਦੇ ਨਾਲ ਹੁਣ ਆਰ-ਪਾਰ ਦੀ ਲੜਾਈ ਦੇ ਮੂਡ 'ਚ ਨਜ਼ਰ ਆ ਰਿਹਾ ਬਹਿਬਲਕਲਾਂ ਇਨਸਾਫ ਮੋਰਚਾ। ਜੀ ਹਾਂ, ਸਰਕਾਰ ਨੂੰ ਹੁਣ ਅਲਟੀਮੇਟਮ ਦੇ ਦਿੱਤਾ ਗਿਆ ਇਨਸਾਫ ਮੋਰਚੇ ਵੱਲੋਂ। ਪੰਜ ਫਰਵਰੀ ਤੱਕ ਦਾ ਅਲਟੀਮੇਟਮ ਦੇ ਕੇ ਕਿਹਾ ਗਿਆ ਕਿ ਜੇਕਰ ਪੰਜ ਫਰਵਰੀ ਤੱਕ ਇਨਸਾਫ ਨਾ ਮਿਲਿਆ ਤਾਂ ਨੈਸ਼ਨਲ ਹਾਈਵੇ ਨੂੰ ਵੀ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ। ਜੀ ਹਾਂ, ਪੰਜਾਬ ਸਰਕਾਰ ਦੇ ਨਾਲ ਆਰ-ਪਾਰ ਦੀ ਲੜਾਈ ਦੇ ਰੌਅ 'ਚ ਵਿਖਾਈ ਦੇ ਰਿਹਾ ਹੈ ਬਹਿਬਲਕਲਾਂ ਇਨਸਾਫ ਮੋਰਚਾ। ਧਰਨਾ ਲਗਾਤਾਰ ਜਾਰੀ ਹੈ, ਪਰ ਹੁਣ ਅਲਟੀਮੇਟਮ ਪੰਜ ਫਰਵਰੀ ਤੱਕ ਦਾ ਦੇ ਦਿੱਤਾ ਗਿਆ। ਬਹਿਬਲਕਲਾਂ ਇਨਸਾਫ ਮੋਰਚੇ ਵੱਲੋਂ ਛੱਬੀ ਜਨਵਰੀ ਦੇ ਗਣਤੰਤਰ ਦਿਹਾੜੇ ਦਾ ਵੀ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ।
ਪਰ ਲੰਮੇ ਸਮੇਂ ਤੋਂ ਇੱਥੇ ਮੋਰਚਾ ਚੱਲਦਿਆਂ ਹੋਣ ਕਰਕੇ ਅੱਜ ਗੁਰਮਤਾ ਇਹ ਹੋਇਆ ਕਿ ਇਸ ਮੋਰਚੇ ਦੀਆਂ ਮੰਗਾਂ ਇੱਥੇ ਹੀ ਜਿਹੜਾ ਮੋਰਚਾ ਚੱਲਦਾ ਰਹੂਗਾ, ਜਿਹਦੇ ਨਾਲ ਸੰਗਤਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਪ੍ਰੋਗਰਾਮ ਵੀ ਰੱਖੇ ਆ। ਛੱਬੀ ਤਰੀਕ ਦਾ ਜਿਹੜਾ ਪ੍ਰੋਗਰਾਮ, ਛੱਬੀ ਜਨਵਰੀ, ਇਸ ਸਿਸਟਮ ਦੇ ਕਾਨੂੰਨ ਦੇ ਤਹਿਤ ਜਿਹੜਾ ਇਹਨਾਂ ਨੇ ਗਣਤੰਤਰ ਦਿਵਸ ਮਨਾਉਣਾ ਹੈ, ਸਾਡੇ ਵੱਲੋਂ ਦਾ ਬਾਈਕਾਟ ਕੀਤਾ ਜਾਂਦਾ। ਕਾਹਦੀ ਆਜ਼ਾਦੀ ਆ ਜਿਹੜੇ ਦੇਸ਼ ਦੇ ਵਿੱਚ ਜਿਹੜੇ ਕਾਨੂੰਨ ਦੇ ਥੱਲੇ ਇਸ ਦੀ ਬੇਅਦਬੀ ਹੋਵੇ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਨੂੰ ਸਾਲ ਸਾਲ ਸੜਕਾਂ ਤੇ ਬੈਠਿਆਂ ਨੂੰ ਹੋ ਗਿਆ ਹੋਵੇ ਇਨਸਾਫ ਮੰਗਦਿਆਂ ਨੂੰ, ਤੇ ਅਸੀਂ ਕਿਹੜੇ ਝੰਡੇ ਝੁਲਾਈਏ? ਸੋ ਅਸੀਂ ਉਹਦਾ ਬਾਈਕਾਟ ਕਰਦੇ ਹਾਂ। ਤੇ ਖਾਲਸਾਈ ਰਵਾਇਤਾਂ ਅਨੁਸਾਰ ਜੇ ਗੱਲ ਕਰੀਏ ਤਾਂ ਜਿਹੜੇ ਲੋਕ ਝੰਡਾ ਚੜਾਉਣ ਦੇ ਸ਼ੌਕੀਨ ਨੇ, ਉਹ ਸਾਡੇ ਗੁਰੂਆਂ ਦੇ ਜਿਹੜੇ ਪ੍ਰਤੀਕ ਜਿੱਤ ਦੇ ਨਿਸ਼ਾਨ ਆ ਜਿਹੜੇ ਆਪਣੇ ਘਰਾਂ ਤੇ ਉਹ ਲਾ ਸਕਦੇ ਆ। ਆਹ ਸਾਲ ਜੇ ਕਹੀਏ ਤਾਂ ਪੂਰਾ ਇਸ ਸਰਕਾਰ ਨੂੰ, ਇਸ ਗੌਰਮੈਂਟ ਨੂੰ ਪੂਰਾ ਹੀ ਦਿੱਤਾ ਜਾ ਚੁੱਕਿਆ ਇਹਨਾਂ ਦੇ ਲਾਰੇ ਲੱਪਿਆਂ 'ਚ, ਇਹਨਾਂ ਦੇ ਜਿਹੜੇ ਬੇਭਰੋਸਗੀ ਦੇ ਵਾਅਦੇ ਸੀ ਉਹਨਾਂ ਦੇ ਵਿੱਚ। ਤਾਂ ਅਸੀਂ ਆ ਜਿਹੜੇ ਇਕੱਤੀ ਜਨਵਰੀ ਤੱਕ ਦਾ ਸਮਾਂ ਸੀਗਾ, ਇਹਨਾਂ ਨੇ ਕਿਹਾ ਸੀਗਾ ਕਿ ਉਹਦੇ ਤੱਕ ਇਹ ਮਸਲੇ ਦਾ ਹੱਲ ਕਰਨਗੇ, ਥੋੜਾ ਸਮਾਂ ਚਾਹੀਦਾ, ਦਸ ਦਿਨ ਪੰਦਰਾਂ ਦਿਨ ਕਰਦਿਆਂ, ਪਰ ਅਸੀਂ ਜਿਹੜਾ ਇਕੱਤੀ ਜਨਵਰੀ ਤੱਕ ਇਹ ਹੱਲ ਕਰਨ ਨਾ ਕਰਨ, ਪੰਜ ਫਰਵਰੀ ਦਾ ਜਿਹੜਾ ਪ੍ਰੋਗਰਾਮ ਆ ਸਮੁੱਚੀਆਂ ਸੰਗਤਾਂ ਵੱਲੋਂ ਇੱਥੇ ਪੂਰੇ ਵੱਡੇ ਪੱਧਰ ਤੇ, ਤੇ ਪੰਜ ਫਰਵਰੀ ਨੂੰ ਜਿਹੜੇ ਇੱਥੇ ਸਾਰੇ ਉਹ ਐਕਸ਼ਨ ਵੀ ਕੀਤੇ ਜਾਣਗੇ, ਚਾਹੇ ਰੋਡ ਬੰਦ ਸੀਗਾ।
ਖਬਰਾਂ ਦੇ ਸਿਲਸਿਲੇ ਨੂੰ ਹੁਣ ਤੋਰਦੇ ਹਾਂ ਅੱਗੇ। ਹਰੀਨਗਰ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਵਿਖਾਈ ਦੇ ਰਹੀਆਂ ਨੇ। ਜੀ ਹਾਂ, ਮਨਜੀਤ ਸਿੰਘ ਜੀਕੇ ਦਾ ਦਾਅਵਾ ਹੈ ਕਿ ਜੀਐਚਪੀਐਸ ਹਰੀਨਗਰ ਮਾਮਲੇ ਦੇ ਵਿੱਚ ਐਫ ਆਈ ਆਰ ਦਾ ਰਾਹ ਹੁਣ ਸਾਫ਼ ਹੋ ਚੁੱਕਿਆ ਹੈ। ਡੀਐਸਜੀਐਮਸੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਵੱਲੋਂ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ ਸੀ। ਜੀਐਚਪੀਸੀਏ ਹਰੀਨਗਰ ਦੀ ਪੰਜ ਸੌ ਕਰੋੜ ਰੁਪਏ ਦੀ ਜਾਇਦਾਦ ਜਾਲੀ ਪੱਤਰ ਦੇ ਆਧਾਰ ਤੇ ਖੁਰਦ-ਬੁਰਦ ਕਰਨ ਦਾ ਇਹ ਪੂਰਾ ਮਾਮਲਾ ਹੈ। ਸਿਰਸਾ ਵੱਲੋਂ ਸਪੈਸ਼ਲ ਜੱਜ ਨੂੰ ਪਾਈ ਗਈ ਮੁੜ ਤੋਂ ਵਿਚਾਰ ਪਟੀਸ਼ਨ ਖਾਰਜ ਹੋ ਗਈ ਹੈ, ਇਹ ਦਾਅਵਾ ਮਨਜੀਤ ਜੀਕੇ ਵੱਲੋਂ ਕੀਤਾ ਗਿਆ। ਮਨਜਿੰਦਰ ਸਿੰਘ ਸਿਰਸਾ ਨੇ ਮਨਜੀਤ ਸਿੰਘ ਜੀਕੇ ਵੱਲੋਂ ਚੁੱਕੇ ਗਏ ਸਵਾਲਾਂ ਨੂੰ ਨਿਰਾਧਾਰ ਕਰਾਰ ਦਿੱਤਾ।
ਸਰਸਾ ਸਾਹਿਬ, ਜਿਹੜੇ ਮੈਂ ਸਮਝਦਾ ਨਾ ਮਾਸਟਰ ਨੇ ਝੂਠ ਬੋਲਣ ਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਨਾਮ ਲੈ ਕੇ ਅੱਜ ਇੱਕ ਹੋਰ ਝੂਠ ਉਹਨਾਂ ਨੇ ਬੋਲਿਆ। ਉਹਨਾਂ ਨੇ ਆਖਿਆ ਕਿ ਜਿਹੜੇ ਪੰਜ ਸੌ ਕਰੋੜ ਰੁਪਏ ਦਾ ਝੂਠੀ ਚਿੱਠੀ ਮੇਰੇ ਦਸਤਖਤਾਂ ਦੀ ਬਣੀ ਸੀਗੀ, ਉਸ ਕੇਸ ਦੇ ਵਿੱਚੋਂ ਮੇਰੇ ਤੇ ਕੋਈ ਆਰਡਰ ਨਹੀਂ ਹੋਇਆ, ਸਗੋਂ ਉਲਟਾ ਮਨਜੀਤ ਸਿੰਘ ਤੇ ਆਰਡਰ ਹੋਏ ਨੇ। ਮੈਂ ਅੱਜ ਉਹਨਾਂ ਦੀ ਜਿਹੜੀ ਇੰਟਰਪ੍ਰੀਟੇਸ਼ਨ ਹੈ, ਉਹ ਦੱਸਣਾ ਚਾਹੁੰਦਾ। ਇਹ A C M M the order ਹੈ, ਇਹ A C M M the order ਹੈਗਾ ਔਰ ਇਹ ਆਰਡਰ ਜਿਹੜਾ ਹੋਇਆ ਸੀਗਾ, ਇਹ A C M M ਦਾ ਜਿਹੜਾ ਆਰਡਰ ਸੀਗਾ, ਇਹ ਹੋਇਆ ਸੀ ਬਾਈ ਤਰੀਕ ਨੂੰ, ਇਹ ਬਾਈ ਅਗਸਤ ਨੂੰ। ਬਾਈ ਅਗਸਤ ਨੂੰ ਤੁਹਾਡੇ ਖਿਲਾਫ ਆਰਡਰ ਹੁੰਦਾ ਹੈ ਔਰ ਉਸ ਆਰਡਰ 'ਚ ਕੀ ਲਿਖਿਆ ਜਾਂਦਾ ਹੈ? ਉਸ ਆਰਡਰ 'ਚ ਲਿਖਿਆ ਜਾਂਦਾ, E O W has been directed to register F I R in the matter, complaint report compliance report be filed in the court along with the F I R positively by next date of hearing, ਜਿਹੜੀ ਅਗਲੇ ਦਿਨ ਸੀ। ਔਰ ਇਹ ਜਿਹੜਾ ਇੱਕ ਸੌ ਛਪੰਨ ਤਿੰਨ ਦਾ ਆਰਡਰ ਸੀਗਾ, ਇਹ ਮਨਜੀਤ ਸਿੰਘ ਵਰਸਸ ਮਨਜਿੰਦਰ ਸਿੰਘ ਸਰਸਾ, ਇਹ ਤੁਹਾਡੇ ਖਿਲਾਫ ਆਰਡਰ ਹੋਇਆ ਸੀ A C M M court ਦੇ ਵਿੱਚ। ਅੰਡਰਲਾਈਨ ਪੜੋ, ਇਹ ਤੁਹਾਡੀ ਜਿਹੜੀ ਰਿਵੀਜ਼ਨ ਪਟੀਸ਼ਨ ਹੈ, ਇਸ ਨੂੰ ਡਿਸਮਿਸ ਕਰ ਦਿੱਤਾ ਗਿਆ ਔਰ ਤੁਸੀਂ ਹੁਣੇ ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਕੋਰਟ ਦੇ ਆਰਡਰ ਨੂੰ ਮੈਨੀਪੂਲੇਟ ਕਰਦੇ ਪਏ ਹੋ, ਤੁਸੀਂ ਕੋਰਟ ਦੇ ਆਰਡਰ ਨੂੰ ਆਪਣੇ ਤਰੀਕੇ ਨਾਲ ਘੁਮਾ ਕੇ ਦੱਸਦੇ ਪਏ ਹੋ। ਇਹ ਐਫ ਆਈ ਆਰ ਤੇ ਤੁਹਾਡੇ ਖਿਲਾਫ ਹੋਣੀ ਹੋਣੀ ਹੈ। ਇੱਕ ਐਫ ਆਈ ਆਰ ਤੁਹਾਡੇ ਖਿਲਾਫ ਹੋਰ ਤਿਆਰ ਹੋ ਗਈ ਹੈ, ਕਿਉਂਕਿ ਇਸ ਤੇ ਵੀ ਡੈਫੇਮੇਸ਼ਨ ਤੇ ਜਾਵਾਂਗੇ।
ਤੇ ਮੁਕੱਦਮਾ ਦਰਜ ਕਰਾਏ। ਝੂਠੇ ਮੁਕੱਦਮੇ ਹੁਣ ਸਾਹਮਣੇ ਆਏ, ਕੋਰਟ 'ਚ ਗਏ ਔਰ ਕੋਰਟ ਨੇ ਵੀ ਜਿੱਥੇ ਮੇਰੇ ਮੁਕੱਦਮੇ ਰੱਦ ਕੀਤੇ, ਕਿਹਾ ਮਨਜਿੰਦਰ ਸਿੰਘ ਸਿਰਸਾ ਨੇ ਕੋਈ ਗਲਤ ਕੰਮ ਨਹੀਂ ਕੀਤਾ, ਉੱਥੇ ਹੀ ਇਹਨਾਂ ਦੀਆਂ ਪ੍ਰੋਟੈਸਟ ਪਟੀਸ਼ਨਾਂ ਵੀ ਖਾਰਜ ਕੀਤੀਆਂ। ਔਰ ਹੁਣ ਇੱਕ ਜੋ ਮੇਰੇ ਖਿਲਾਫ ਫੇਰ ਤੋਂ ਸਾਜ਼ਿਸ਼ ਘੜ ਕੇ ਇੱਕ ਸੌ ਛਪੰਜਾ ਤਿੰਨ ਚ ਮੇਰੀ ਕੰਪਲੇਂਟ ਪਹਿਲਾਂ ਦੀ ਦਰਜ ਪੈਂਡਿੰਗ ਪਈ ਆ ਔਰ ਪਿੱਛੋਂ ਪਾ ਕੇ ਇੱਕ ਸੌ ਛਪੰਨ ਤਿੰਨ ਚ ਕੋਰਟ ਨੂੰ ਮਿਸਲੀਡ ਕਰਕੇ ਮੇਰੇ ਤੇ ਮੁਕੱਦਮਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਮੈਂ ਸਟੇ ਲਿਆ। ਅੱਜ ਮੈਂ ਧੰਨਵਾਦ ਕਰਦਾ, ਫੇਰ ਇੱਕ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਮੇਰਾ ਨਾਮ ਲਿਖਾਉਣ ਚੱਲੇ ਸੀ, ਆਪਣਾ ਨਾਮ ਲਿਖਿਆ ਗਿਆ। ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ। ਆ ਮੈਂ ਦੱਸਣਾ ਚਾਹੁੰਦਾ, ਅੱਜ ਆਰਡਰ ਪਾਸ ਕਰਦਿਆਂ ਜੱਜ ਸਾਹਿਬ ਨੇ ਕਿਹਾ ਕਿ when revisionist himself was insisting in getting the matter investigated by the police, ਮੈਂ ਰਿਵੀਜ਼ਨਿਸਟ, ਮੈਂ ਮਨਜਿੰਦਰ ਸਿੰਘ ਸਿਰਸਾ ਖੁਦ ਇਨਸਿਸਟ ਕਰ ਰਿਹਾ ਏ ਕਿ ਮੁਕੱਦਮਾ ਦਰਜ ਹੋਣਾ ਚਾਹੀਦਾ ਏ, ਪਰ ਮੇਰੇ ਨਾਮ ਤੇ ਨਹੀਂ ਭਈਆ, ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਤੇ ਹੋਵੇ। ਤੁਹਾਨੂੰ ਵੀ ਅੱਜ ਇਹ ਸਮਝ ਆ ਗਈ ਹੋਊਗੀ ਕਿ ਤੁਸੀਂ ਮੇਰੇ ਲਈ ਰਸਤੇ ਬੰਦ ਕਰਨ ਚੱਲੇ ਸੀ, ਤੁਹਾਡੇ ਆਪਣੇ ਹੋ ਗਏ।
ਇਹ ਕੇਸ ਫੋਰਜਡ ਲੈਟਰ ਦਾ ਹੈਗਾ ਹੈ, ਜਿਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਲੈਟਰ ਹੈਡ ਤੇ ਮਨਜੀਤ ਸਿੰਘ ਜੀਕੇ ਦੇ ਜਾਅਲੀ ਸਿਗਨੇਚਰ ਯੂਜ਼ ਕੀਤੇ ਗਏ ਨੇ ਤੇ ਕਲੇਮ ਕੀਤਾ ਗਿਆ ਹੈ ਕਿ ਅ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਹ ਸਕੂਲ ਸੁੱਖੋ ਖਾਲਸਾ ਪ੍ਰਾਇਮਰੀ ਐਜੂਕੇਸ਼ਨ ਸੁਸਾਇਟੀ ਨੂੰ ਵਾਪਸ ਦਿੰਦੀ ਹੈ।
ਮਨਜੀਤ ਮਨਜੀਤ ਸਿੰਘ ਜੀ ਕੇ ਨੇ ਇਹਦੀ ਕੰਪਲੇਂਟ ਪੁਲਿਸ ਕੋਲ ਕੀਤੀ। ਜਦੋਂ ਪੁਲਿਸ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਤੇ ਸਾਨੂੰ ਕੋਰਟ ਦੇ ਵਿੱਚ ਜਾਣਾ ਪਿਆ। ਅਸੀਂ ਇੱਕ ਸੌ ਛਪੰਜਾ ਤਿੰਨ ਦੇ ਵਿੱਚ ਰਾਊਜ਼ ਐਵੇਨਿਊ ਕੋਰਟ ਦੇ ਵਿੱਚ, ਜੋ ਸਪੈਸ਼ਲ ਕੋਰਟ ਹੈ ਐਕਸ ਐਮਐਲਏ ਐਮਪੀਜ਼ ਦੀ, ਕਿਉਂਕਿ ਇੱਕ ਅਕਿਊਜ਼ ਇਹਦੇ ਵਿੱਚੋਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਐਕਸ ਐਮਐਲਏ ਸਨ, ਅਸੀਂ ਉੱਥੇ ਕੇਸ ਫਾਈਲ ਕੀਤਾ ਤੇ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਐਮਐਮ ਕੋਰਟ ਰਾਊਜ਼ ਐਵੇਨਿਊ ਨੇ ਐਫ ਆਈ ਆਰ ਦੇ ਆਰਡਰ ਕੀਤੇ ਤੇ ਪੁਲਿਸ ਨੂੰ ਕਿਹਾ ਇਹਦੇ ਵਿੱਚ ਸਾਇੰਟੀਫਿਕ ਇਨਵੈਸਟੀਗੇਸ਼ਨ ਕੀਤੀ ਜਾਵੇ। ਉਸ ਆਰਡਰ ਨੂੰ ਸਰਦਾਰ ਮਨਜਿੰਦਰ ਸਿੰਘ ਸਿਰਸਾ ਦੁਆਰਾ ਚੈਲੰਜ ਕੀਤਾ ਗਿਆ ਰਿਵੀਜ਼ਨ ਪਟੀਸ਼ਨ ਦੇ ਵਿੱਚ, ਜੋ ਰਿਵੀਜ਼ਨ ਪਟੀਸ਼ਨ ਕੱਲ ਇੱਕੀ ਜਨਵਰੀ ਦੋ ਹਜ਼ਾਰ ਤੇਈ ਨੂੰ ਸਪੈਸ਼ਲ ਜੱਜ ਐਕਸ ਐਮਐਲਏ ਐਮਪੀ ਦੁਆਰਾ ਡਿਸਮਿਸ ਕੀਤਾ ਗਿਆ ਤੇ ਕਿਹਾ ਗਿਆ ਕਿ ਜੋ ਆਰਡਰ ਲਰਨਡ ਐਮਐਮ ਨੇ ਪਾਸ ਕੀਤਾ ਸੀਗਾ for police investigation F I R, ਉਹ ਬਿਲਕੁਲ ਸਹੀ ਹੈ ਤੇ ਉਸ ਆਰਡਰ ਦੀ ਤਾਮੀਲ ਕੀਤੀ ਜਾਵੇ।